ਨਾ ਕੋਈ ਇੱਥੇ ਕੋਈ ਇਸ ਕਿਸਮ ਦਾ ਪ੍ਰੋਜੈਕਟ ਨਹੀਂ ਆਉਂਦਾ ਜਿਹਦੇ ਨਾਲ ਪੰਜਾਬ ਪਰਫੁੱਲਤ ਹੋ ਸਕੇ ਸੋ ਐਜ਼ ਅ ਮੈਟਰ ਆਫ ਸਟ੍ਰੈਟਜੀ ਮੈਂ ਸਮਝਦਾ ਚਾਰਹੋਜ ਕੀ ਪੰਜਾਬ ਨੂੰ ਇਹਨਾਂ ਨੁਕਸਾਨ ਪਹੁੰਚਾਇਆ ਸਾਡਾ 8.5 ਹਜ਼ਾਰ ਕਰੋੜ ਰੁਪਏ ਮੌਜੂਦਾ ਮੋਦੀ ਸਰਕਾਰ ਨੇ ਰੂਰਲ ਡਿਵੈਲਪਮੈਂਟ ਫੰਡ ਬੰਦ ਕਰਕੇ ਰੱਖਿਆ ਜਿਸ ਦੇ ਕਾਰਨ ਤੁਸੀਂ ਵੇਖਦੇ ਹੋ ਦੋ ਸਵਾ ਦੋ ਸਾਲਾਂ ਚ ਇੱਕ ਵੀ ਪਿੰਡੇ ਦੇ ਵਿੱਚ ਨਾ ਪਿੰਡੂ ਸਰਕਰ ਪੇਰ ਹੋਈ ਹੈ ਨਾ ਨਵੀਂ ਬਣੀ ਨਾ ਕਿਸੇ ਪੰਚਾਇਤ ਨੂੰ ਰੁਪਈਆ ਇੱਕ ਮਿਲੇ ਜੀ ਨਾ ਸਾਡਾ ਕੋਈ ਸਟੇਡੀਅਮ ਰਿਪੇਅਰ ਹੋਇਆ ਨਾ ਸਾਡੀ ਕੋਈ ਮੰਦਿਰ ਰਿਪੇਅਰ ਹੋਈ। ਸੋ ਇੱਕ ਸਾਜ਼ਿਸ਼ ਜਿਹੜੀ ਹੈ ਇਹਦੇ ਕਾਰਨ ਮੋਦੀ ਦੇ ਖਿਲਾਫ ਉਹ ਮਾਹੌਲ ਹੈ। ਦੂਜੀ ਗੱਲ ਇਹ ਲੋਕਾਂ ਕੋਲ ਤਿੰਨ ਆਪਸ਼ਨਸ ਨੇ। ਇੱਕ ਕਾਂਗਰਸ ਇੱਕ ਆਪ ਇੱਕ ਅਕਾਲੀ ਦਲ। ਅਕਾਲੀ ਦਲ ਤਾਂ ਤੇ ਆਪਣੇ ਪੈਰ ਹੀ ਨਹੀਂ ਲੱਗ ਰਹੇ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਅਕਾਲੀ ਦਲ ਜਿੰਨੀ ਵੀ ਤਾਕਤ ਦੇਵਾਂਗੇ ਜਦੋਂ ਵੀ ਕੋਈ ਸਰਕਾਰ ਆਏਗੀ ਇਹਨੇ ਐਨਡੀਏ ਦੇ ਨਾਲ ਤੇ ਮੋਦੀ ਨਾਲ ਹੀ ਜਾਣੇ ਇਹਨਾਂ ਦੀ ਬਜਬੂਰੀ। ਦੋਨੋਂ ਆਪਸ਼ਨਸ ਦੇ ਵਿੱਚ ਮੌਜੂਦਾ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ ਸਾਰੇ ਐਸਪੈਕਟਸ ਜਿਹਨੇ ਵਾਦੇ ਕੀਤੇ ਸਾਰਿਆਂ ਤੋਂ ਭੱਜੇ ਲੋ ਐਂਡ ਆਰਡਰ ਐਨਕੇ ਸੇ ਦੀ ਸਦਕੀ ਮਹਬੂਸੀ ਨਹੀਂ ਕਿਹਾ ਦਾ کاروبار ਨਹੀਂ ਜਿਨੀ ਕਿਸੇ ਮੰਤਰੀ ਨੂੰ ਐਮਐਲਏ ਨੂੰ ਪਤਾ ਹੀ ਕੁਝ ਨਹੀਂ ਕਿਤੇ ਚੱਲੀ ਕੀ ਰਹੀ ਆ ਆਪਾਂ ਦੂਜੀ ਗੱਲ ਹੈ ਕੇਜਰੀਵਾਲ ਸਾਹਿਬ ਨੇ ਖੁਦ ਇੱਕ ਸਾਡੀ ਜਦੋਂ ਇੰਡੀਆ ਬਲੌਕ ਦੀ ਵੱਡੀ ਰੈਲੀ ਸੀ ਪਟਨਾ ਦੇ ਵਿੱਚ ਉਹਦੇ ਵਿੱਚ ਉਹਨਾਂ ਨੇ ਮੱਤਾ ਬੈਨਰਜੀ ਨੇ ਤੇ ਉਧਰ ਠਾਕਰੇ ਜੀ ਨੇ ਇਹ ਗੱਲ ਕਹੀ ਸੀ ਜੇ ਜੇ ਇੰਡੀਆ ਬਲੌਗ ਦੀ ਸਰਕਾਰ ਆਏਗੀ ਕਾਂਗਰਸ ਦਾ ਪ੍ਰਧਾਨ ਮੰਤਰੀ ਬਣੇ ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣਾ ਹੈ ਤਾਂ ਮੈਂ ਬੇਨਤੀ ਕਰੂੰਗਾ ਸਮੁੱਚੇ ਪੰਜਾਬ ਦੇ ਵੋਟਰਾਂ ਨੂੰ ਤੇ ਵਿਸ਼ੇਸ਼ ਤੌਰ ਆਪ ਦੇ ਵੋਟਰਾਂ ਨੂੰ ਕਿ ਤੁਸੀਂ ਆਪਣਾ ਵੋਟ जाया ਨਾ ਕਰੋ ਜਦੋਂ ਇਹਨਾਂ ਨੇ ਵੀ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣਾ ਹੈ ਤਾਂ ਸਿੱਧੀ ਵੋਟ ਕਾਂਗਰਸ ਨੂੰ ਪਾਈ ਤੇ ਸਰ ਤੋਂ ਦੋ ਤਿੰਨ ਚਿੰਕ ਕਮਿਸ਼ਨ ਨੂੰ ਚਾਹੀਦਾ ਇਮੀਡੀਏਟਲੀ ਇਸ ਆਦਮੀ ਤੇ ਬੱਚਾ ਦਰਸ਼ਕ ਇਹਦੇ ਪੇਰ ਜਦੋਂ ਬਸਦਾਏਗਾ ਇਹਦਾ ਬਸਤਾ ਗੋਲ ਅਸੀਂ ਕਰਾਂਗੇ ਮੇਰਾ ਵਾਦਾ ਹੈ ਤੁਹਾਡੇ ਨਾਲ ਕਿ ਲੋਕਾਂ ਦੇ ਬਸਤਿਆਂ ਦੀ ਗੱਲ ਕਰਦੇ ਤਾਂ ਬਸਤਾ ਗੋਲ ਕਰਨਾ ਸੱਚ ਜੂਣ ਬਾਈ ਜੀ ਇਹਦੇ ਵਿੱਚ ਸਾਡੇ ਐਮਐਲਏ ਸੇ ਬੈਠੇ ਨੇ ਜੀ ਇਹਦੇ ਵਿੱਚ ਐਮਐਲਏ ਸੇ ਬੈਠੇ ਨੇ ਸਾਰੇ ਆਪਣੇ ਆਪਣੇ ਇਹ ਵਿੱਚ ਬੋਲ ਤਖੜੇ ਹੋ ਕੇ ਬੇਖੋ ਸਾਰਿਆਂ ਨੂੰ ਮੈਂ ਸਮਝਣਾ ਜਿਹੜੀ ਕਾਂਗਰਸੀ ਟੌਪ ਸੀਟਸ ਦੇ ਵਿੱਚ ਵੱਡੇ ਮਾਰਦਿਆਂ ਦਾ ਵਿਕਤੀ ਹੋਣੀ ਉਹ ਟ੍ਰੈਡੀਸ਼ਨਲੀ ਜਦੋਂ ਵੀ ਭਾਜਪਾ ਤੇ ਕਾਂਗਰਸ ਨਾਲ ਵੱਖ ਰਹਿਦੇ ਨੇ ਮੇਸ਼ਾ ਹੈ ਕਾਂਗਰਸ ਚੀਤੀ ਉਹ ਵੀ ਦਿੱਤੇ ਉਹ ਇਸ ਗੱਲ ਕਰ ਰਹੇ ਸੀ ਆਪਣੇ ਆਪਣੇ ਅੱਜ ਮੈਂ ਇਸ ਤੋਂ ਬਾਅਦ 11 ਵਜੇ ਆਪਣੇ ਇਰੀ ਦੀ ਮੀਟਿੰਗ ਸਦੀ ਹੈ ਸਾਡੇ ਦਫ਼ਤਰ ਕੋਲਣ ਵੀ ਅਸੀਂ ਸਾਰੇ ਤੱਕ ਜੁਪੇ ਕੰਮ ਕਰਾ ਜਿਸਾ ਕੱਲ ਮਾਜੋ ਸਾਹਿਬ ਨੇ ਦੱਸਿਆ ਇਹ ਕੱਲ ਦਾ ਬਸਾਬੇ ਨਿਧਾਰਿ ਸ਼ਾਮ ਨੂੰ ਵੀ ਗਏ ਕੱਲ ਹੀ ਬਟਾਲੇ ਦਾ ਇਹਨਾਂ ਨੇ ਬੋਇਆ ਤਾਂ ਉਸ ਪ੍ਰੋਗਰਾਮ ਤੋਂ ਬਾਅਦ ਸਾਰੇ ਕੌਂਸਲਰ ਜੀ ਸਾਰੇ ਸਰਪੰਚ ਚੱਲਣ ਸ਼ਾਰੇ ਧੜੇ ਕੋ ਚੱਲਣ ਇਹ ਵੇਖੋ ਪਹਿਲੇ ਇਸ ਤਰ੍ਹਾਂ ਕਿ ਬੀਜੇਪੀ ਨੂੰ ਤੇ ਸ਼ਹਿਰਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਤੇ ਕੋਈ ਅੰਦਰ ਵੀ ਨਹੀਂ ਆਪ ਜਦੋਂ ਐਂਟਰੀ 70% ਪੰਜਾਬ ਪਿੰਡਾਂ ਦੇ ਵਿੱਚ ਜਿੱਥੇ ਐਂਟਰੀ ਹੈ ਨਹੀਂ ਬੀਜੇਪੀ ਦੀ ਤੇ ਬਈ ਬੀਜੇਪੀ ਨੇ ਮੁਕਾਬਲਾ ਕਿਤੇ ਕਰਦਾ ਨੰਬਰ 2 ਜਿਹੜੀ ਆਪ ਹੈ ਆਪ ਦਾ ਤੇ ਅੱਗੇ ਉਹ ਦੱਸੀ ਜਾਂਦੇ ਨੇ ਕਿ ਅਸੀਂ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਾਣਾ ਤੇ ਆਪ ਨੂੰ ਵੋਟ ਪਾ ਕੇ ਕਰਨੀ ਕੀ ਸੇਤਾ ਕੇਜਰੀਵਾਲ ਸਾਹਿਬ ਦਾ ਜਿਹੜਾ ਜੀਐਲ ਦੇ ਵਿੱਚੋਂ ਬੇਨਤੀ ਉਹਨਾਂ ਨੇ ਕੀਤੀ ਇਹ ਲੋਕਾਂ ਨੂੰ ਵੇਖੋ ਲੀਡਰ ਦਾ ਕਹਿਣਾ ਹੁੰਦਾ ਤੇ ਲੋਕਾਂ ਦਾ ਸਮਝ ਨਾ ਹੁੰਦਾ ਕੇਜਰੀਵਾਲ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਨ ਤਾਂ ਸਿੱਧੇ ਹੱਕੂ ਡਾ ਬਹੁਤ ਸਨ ਇਹ ਬਾਕੀ ਸਾਬ ਕਿਤਾਬ ਅਸੀਂ ਜਦੋਂ ਕੋਈ 6 ਮਹੀਨੇ 8 ਮਹੀਨੇ ਬਾਅਦ ਆਪ ਦਾ ਕਰ ਲਵਾਂਗੇ ਸਾਡੇ ਨਾਲ ਸਰਦਾਰ ਤੇਜਿੰਦਰ ਸਿੰਘ ਜਿਹਨੂੰ ਗ੍ਰੇਟਰ ਦਾ ਹੋਵੇ ਕਹਿੰਦੇ ਨੇ ਉਹ ਸਾਡੀ ਪਾਰਟੀ ਸ਼ਾਮਲ ਹੋਇਆ ਜੀ ਐਨੂ ਸਿਰ ਮਤਿਓ ਦਾ ਆਉਣਾ ਤੇ ਬਾਕੀ ਅਸੀਂ ਰੰਧਾ ਸਾਹਿਬ ਦਾ ਕੈਂਪੇਨ ਬੜੇ ਵਧੀਆ ਤਰੀਕੇ ਨਾਲ ਕਰਾਂਗੇ ਉਹਨੇ ਪ੍ਰਤਾਪ ਬਾਜਾ ਜੀ ਇਸ ਬਗੈਰ ਨੇ ਕੋਈ ਨਾਲ ਨਾ ਸੋ ਉਮੀਦ ਹੈ ਵੀ ਸਾਡੀ ਗੁਲਾਬਪੁਰ ਦੀ ਸੀਟ ਪੰਜਾਬ ਦੀ ਸਭ ਸੀਟਾਂ ਤੋਂ ਵੱਧ ਮਾਰ ਜਾਣਾ ਜੀ ਕੀ ਪ੍ਰੋਗਰਾਮ ਰਹਿਣਗੇ ਅਗਲੇ ਕਿਤਨ ਤੋਂ ਸ਼ੁਰੂ ਹੋਊਗਾ ਸਾਡਾ ਕੰਮ ਸ਼ੁਰੂ ਸ਼ੁਰੂ ਹੋ ਗੋ ਤਾਂ ਕਰੋ ਤਸੀਰ ਦਾ ਸਾਡਾ ਕੰਮ ਸ਼ੁਰੂ ਆ ਬਟਾਲਾ ਫਤਿਹਗੜ ਚੂੜੀਆਂ ਵਧੀਆ ਤਰੀਕੇ ਨਾਲ ਜਿੱਤਾਂਗੇ ਬਾਜਾ ਸਾਹਿਬ ਬਾਜਾ ਸਾਹਿਬ ਹਰ ਗੰਭੀਆ ਨਹੀਂ ਮੱਤ ਗਿਆ ਕਿ ਪਹਿਲਾ ਪਤਾ ਨਹੀਂ ਕਿ ਟਿਕਟ ਕਿੰਨੋਂ ਮਿਲਣੀ ਆ ਹੁਣ ਟਿਕਟ ਤੇ ਆਨ ਤੇ ਜਿਹੜੇ ਕਾਂਗਰਸ ਦੇ ਪੱਕੇ ਵਰਕਰ ਨੇ ਉਹਨਾਂ ਦੇ ਕਿਤੇ ਨਾ ਕਿਤੇ ਮਨ ਦੇ ਵਿੱਚ ਵੀ ਖੁਸ਼ੀ ਆ ਗਈ ਕਿ ਜਿੱਤ ਪੂਰੀ ਵਧੀਆ ਸ਼ਾਮਲ ਸ਼ਖੋਨਾ ਜਿਹੋ ਟਿਕਟ ਦਾ ਸਾਉਦੀ ਬਾਜਾ ਜੀ ਜਿਹੜੇ ਜਨੇ ਆਏ ਸੀ ਤੇ ਪਾਰਟੀ ਦਾ ਤੁਹਾਨੂੰ ਕਾਂਗਰਸ ਵਾਪਸੀ ਕੀਤੀ ਹੈ ਆਪਾਂ 2 ਮਹੀਨੇ ਬਿਨਸ ਤੀਫਾ ਦਿੱਤਾ ਹੈ ਬੀਜੇਪੀ ਤੋਂ ਕਸਨੀ ਲੋਕਾਂ ਦੇ ਚੱਲ ਗਏ ਪਹਿਲਾਂ ਕਿਹੜੀ ਪਾਰਟੀ ਜਿਹੜਾ ਜਿਹੜਾ ਇਲੈਕਸ਼ਨ ਮੜਿਆ ਤੇ ਉਹ ਕਿਹੜੀ ਪਾਰਟ ਟੂ ਆਪਸ ਹੈ ਮੈਂ ਪਹਿਲਾਂ ਵੀ ਕਾਂਗਰਸੀ ਆਪਾਂ ਜਿਲਾ ਵਾਈਸ ਪ੍ਰੈਜ਼ੀਡੈਂਸੀ ਪਹਿਲਾਂ ਵੀ ਉਸ ਤੋਂ ਬਾਅਦ ਆ ਕੈਪਟਨ ਸਾਹਿਬ ਦੇ ਨਾਲ ਪੀਐਲਸੀ ਦੇ ਵਿੱਚ ਕੈਪਟਨ ਸਾਹਿਬ ਨਾਲ ਗਏ ਸੀ ਆਪਾਂ ਕਿ ਕੁਝ ਕੰਮ ਨਾ ਕਰਕੇ ਕੈਪਟਨ ਸਾਹਿਬ ਦੇ ਨਾਲ ਬੀਜੇਪੀ ਜੁਆਇਨ ਕਰਨਾ ਪਿਆ ਉਸ ਤੋਂ ਬਾਅਦ ਆਪਾਂ ਸਿੱਧਾ ਦਿੱਲੀ ਤੱਕ ਤੇ ਅੱਜ ਜਿਵੇਂ ਘਰ ਵਾਪਸੀ ਕਰ ਲਈ ਹਾਂਜੀ ਬਾਈ ਜੀ ਇਲੈਕਸ਼ਨ ਹਾਲਫਾ ਫਤਿਹਗੁਰੂਆਂ ਦਾ ਪਣਾ ਨਹੀਂ ਸੀ ਪੀਐਲਸੀ ਇਹ ਕਿਸ ਤਰ੍ਹਾਂ ਸਾਥ ਹੋਏਗਾ ਵਧੀਆ ਜੀ ਸਾਥ ਸਾਡੀ ਪੁਰਾਣੀ ਪੁਰਾਣੀ ਟੀਮ ਜਾਂ ਸਾਡੇ ਸਰਦਾਰ ਸੁਦੇਸ਼ ਸਿੰਘ ਹਡਾਲ ਸਾਹਿਬ ਚਾਚਾ ਜੀ ਹੈ ਕਾਂਗਰਸ ਨੂੰ ਜਿੰਨਾ ਸਾਰੀ ਕਾਂਗਰਸ ਇੱਥੇ ਆ ਗਈ ਸੀ ਤੇ ਸਾਡਾ ਪਰਿਵਾਰ ਤੇ ਕਾਂਗਰਸੀ ਕੁਛ ਮਤ ਦੇਦ ਕਰਕੇ ਸਾਨੂੰ ਜਾਣਾ ਪਿਆ ਕੁਸ਼ ਮਜਬੂਰੀ ਕਪਤਨ ਸਾਹਿਬ ਨੂੰ ਜਾਣਾ ਪਿਆ ਉਸ ਤੋਂ ਬਾਅਦ ਆ ਪਿਆ ਨਸੀਬ ਦੇਖ ਕੇ ਘਰ ਵਾਪਸੀ ਕੀਤੀ ਹੈ ਵਧੀਆ ਲੱਗ ਰਿਹਾ ਸਾਡੀ ਸਾਰੀ ਪੁਰਾਣੀ ਟੀਮ ਆ ਪਹੁੰਚੀ ਸੀ ਵਧੀਆ ਲੱਗਾ ਇਹ ਆਪਣੇ ਘਰ ਤੇ ਜੀ ਸਾਰੇ ਇਕੱਠੇ ਹੋਏ